ਸਭ ਨਦਰੀ ਅੰਦਰ ਵੇਖਦਾ। ਜੈ ਪਾਵੈ ਤੈਂ ਦੇ ਹਉਮੈ ਸਭਾ ਗਣਤ ਹੈ। ਗਣਤ ਨੂੰ ਸੁਖ ਨਾਏ। ਬਿਖ ਕੀ ਕਾਰ ਕਮਾਵਣੀ, ਬਿਖ ਹੀ ਮਾਹਿ ਸਮਾਹੀ। ਬਿਨ ਨਾਮੇ ਠੌਰ ਨ ਪਾਇਨੀ, ਜਮਪੁਰ ਦੁਖ ਸਹਾਇ। ਜਿਉ ਪਿੰਡ ਸਭ ਤਿਸ ਦਾ, ਤਿਸੇ ਦਾ ਆਧਾਰ। ਗੁਰ ਪ੍ਰਸਾਦੀ ਬੁਝੀਐ, ਤਾਂ ਪਾਏ ਮੋਖ ਦੁਆਰ। ਨਾਨਕ ਨਾਮ ਸਲਾਹਤੋਂ ਅੰਤ ਨ ਪਾਰਾਵਾਰ। ਨਾਨਕ ਨਾਮ ਸਲਾਹਤੋਂ ਅੰਤ ਨ ਪਾਰਾਵਾਰ। ਸ੍ਰੀ ਰਾਗ ਮਹੱਲਾ ਤੀਜਾ। ਤਿਨਾ ਆਨੰਦ ਸਦਾ ਸੁਖ ਹੈ, ਜਿਨਾ ਸਚ ਨਾਮ ਆਧਾਰ। ਗੁਰ ਸਬਦੀ ਸਚ ਪਾਇਆ, ਦੁਖ ਨਿਵਾਰਨ ਹਾਰ। ਸਦਾ ਸਦਾ ਸਚ ਗੁਣ ਗਾਵੈ, ਸਚ ਨਾਇ ਪਿਆਰ।
ਕਿਰਪਾ ਕਰਕੇ ਆਪਣੀ ਦਿੱਤੋਨ ਭਗਤ ਭੰਡਾਰ। ਮਨ ਰੀ ਸਦਾ ਆਨੰਦ ਗੁਣ ਗਾਈ, ਸੱਚੀ ਬਾਣੀ ਹਰ ਪਾਈਐ। ਹਰ ਸਿਉ ਰਹੈ ਸਮਾਈ। ਸੱਚੀ ਬਾਣੀ ਹਰ ਪਾਈਐ। ਹਰ ਸਿਉ ਰਹੈ ਸਮਾਈ। ਰਹਾਉ। ਸਾਚੀ ਭਗਤੀ ਮਨ ਲਾਲ ਥੀਐ, ਰਤਾ ਸਹਿਜ ਸੁਭਾਈ। ਗੁਰ ਸਬਦੀ ਮਨ ਮੋਹਿਆ, ਕਹਿਣਾ ਕਿਛੁ ਨ ਜਾਈ। ਜਿਹਵਾ ਰਤੀ ਸ਼ਬਦ ਸੱਚੈ, ਅੰਮ੍ਰਿਤ ਪੀਵੈ ਰਸ ਗੁਣ ਗਾਈ। ਗੁਰਮੁਖ ਇਹ ਰੰਗ ਪਾਈਐ।